ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਜਗਰਾਓਂ ਮੰਡੀ, ਜਿਹੜੀ ਕਿ ਮਹੀਨੇ 'ਚ ਇੱਕ ਵਾਰ ਤੇਈ ਤਰੀਕ ਨੂੰ ਲੱਗਦੀ ਹੈ। ਆਪਣੇ ਚੈਨਲ ਦੇ ਸੱਜਣੋ, ਇਹ ਮੰਡੀ ਆਪਾਂ ਤੁਹਾਨੂੰ ਪਹਿਲੀ ਵਾਰ ਦਿਖਾ ਰਹੇ ਹਾਂ। ਆਜੋ ਅੱਗੇ ਲੈ ਕੇ ਚੱਲਾਂਗੇ, ਦਿਖਾਵਾਂਗੇ ਜਗਰਾਓਂ ਮੰਡੀ ਦੇ ਟੌਪ ਟੌਪ ਦੇ ਜਾਨਵਰ। ਤੇ ਮੌੜ ਮੰਡੀ ਸੱਜਣੋ ਜਾਨਵਰ ਬਹੁਤ ਪਹੁੰਚ ਚੁੱਕੇ ਸੀ, ਜਿਹਦੇ ਕਰਕੇ ਮੰਦਾ ਰਿਹਾ। ਅੱਜ ਆਪਾਂ ਤੁਹਾਨੂੰ ਜਗਰਾਓਂ ਮੰਡੀ ਦੇ ਦਰਸ਼ਨ ਕਰਾਵਾਂਗੇ ਤੇ ਅੱਗੇ ਸੱਜਣੋ ਰੇਟਾਂ ਤੋਂ ਵੀ ਜਾਣੂ ਕਰਾਵਾਂਗੇ ਜਗਰਾਓਂ ਮੰਡੀ ਦੇ ਰੇਟਾਂ ਤੋਂ। ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਜੁੜੇ ਰਹੋ। ਆਜੋ ਤੁਹਾਨੂੰ ਮੰਡੀ 'ਚ ਲੈ ਕੇ ਚੱਲਦੇ ਹਾਂ, ਅੰਦਰ ਆਜੋ। ਲੈ ਸੱਜਣੋ, ਜਗਰਾਓਂ ਮੰਡੀ ਤੋਂ ਆ ਲੱਗਿਆ ਓਏ ਇੱਕ ਜੋੜਾ ਤੁਹਾਨੂੰ ਟੌਪ ਦਾ ਤੋਰ ਕੇ ਦਿਖਾਉਣ ਓਏ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ ਜੀ? ਹੋਰ ਜੀ।
ਲੈ ਡਿਟੇਲ ਇਹਦੀ ਸੱਜਣ ਨੂੰ ਪੁੱਛ ਦਾਂਗੇ।
ਚੱਲ ਪੁੱਤ ਓਏ।
ਝੋਟੀਆਂ ਜੇ ਕਹਿ ਦੇਣਾ ਤੁਹਾਨੂੰ ਮੈਂ, ਜਮੀ ਸਿਰਾ ਕੁਆਲਿਟੀ ਦੀਆਂ ਨੇ। ਰੰਗ ਰੁੰਗ ਚੈੱਕ ਕਰ ਸਕਦੇ ਹੋ, ਜਮੀ ਜੈਡ ਬਲੈਕ ਰੰਗ ਆ ਸੱਜਣੋ, ਹਰਿਆਣੇ ਦੀਆਂ ਮਈਆਂ ਨੇ।
ਜੇ ਉਰੋਂ ਕੋਈ ਰਹਿ ਗਈ ਵੀਡੀਓ ਪੁੱਛ
ਬਾ ਕਮਾ ਲਓ ਜੀ, ਕਮਾ ਲਓ ਬਾਈ। ਐਨ ਪੂਰੀ ਮੰਡੀ ਚ ਐ ਸਮਝ ਲਓ ਛਾਂਟ ਕੇ ਕੱਢਿਆ ਉਹ, ਜਮੀ ਸਿਰੇ ਦਾ ਜੋੜਾ ਲੱਗਿਆ ਤੋਰਨ। ਲੈ ਤਾਰਾ ਥਣ ਥੁਣ ਦਾ ਲੇਵਾ ਲੂਵਾ ਉੱਤੋਂ ਐਂ ਦਿਖਾ ਦੇ ਸਮਾਰ ਕੇ ਝੋਟੀਆਂ ਦੀ, ਕਿਸੇ ਪੱਖੋਂ ਨਾ ਲਾਂਭਾ ਨਾ ਕੋਈ ਬੰਦਾ ਦੇ ਦੇ ਵੀ ਜਾਨਵਰ ਇੱਥੋਂ ਰਹਿ ਗਿਆ ਦਿਖਾਇਆ ਨਹੀਂ। ਐਂ ਦਿਖਾ ਦੇ ਥਣ ਥੁਣ ਲਵੇ ਲਾ ਕੇ ਐ ਟਕਿਆਈ ਨਾਲ ਜਮਾ। ਬਸ ਕਮਾ ਲਾ ਸੱਜਣਾ, ਬਣ ਲਾ। ਆ ਜਾ ਗੱਗੀ, ਆ ਜਾ, ਆ ਜਾ। ਉਰੇ ਆ ਜਾ। ਅਲਾ ਮਾਰ ਕਮਾ। ਲੈ ਸੱਜਣਾ, ਨਾਂ ਦੱਸ ਤੇਰਾ ਕੀ ਹੈ?
ਨੌ ਗੱਗੀ ਸਿੰਘ ਜੀ, ਪਿੰਡ ਲੇਲ ਖੁਰਦ।
ਪਿੰਡ ਕਿਹੜਾ? ਲੇਲ ਖੁਰਦ, ਹਰਿਆਣੇ ਦੇ ਨੇੜੇ ਲੱਗਦਾ ਜਿਹੜਾ ਜਾਖਲ ਦੇ।
ਇਹ ਹਾਂ, ਜਾਖਲ ਦੇ ਲਵੇ ਆ ਗਿਆ।
ਇਹ ਮਈਆਂ ਕਿੱਥੋਂ ਆਈਆਂ ਹੋਈਆਂ?
ਇਹ ਮਈਆਂ ਹਿਸਾਰ ਜ਼ਿਲ੍ਹੇ ਦੀਆਂ ਨੇ।
ਹਿਸਾਰ ਦੀਆਂ।
ਹਾਂ, ਸਾਰਾ ਮਾਲ ਉਧਰੋਂ ਲੈਂਦੇ ਆ ਬਾਈ ਹਰਿਆਣੇ ਤੋਂ।
ਤਕਰੀਬਨ ਆਪਾਂ ਸਾਰਾ ਮਾਲ ਜਿੰਨਾ ਹਨਾ ਸੱਜਣੋ, ਇਹ ਸੱਜਣ ਨਾ ਆਪਾਂ ਪਹਿਲਾਂ ਵੀ ਜਾਣਦੇ ਆ ਸੱਜਣ ਨੂੰ, ਜਿੰਨਾ ਵੀ ਇਹ ਕੰਮ ਕਰਦੇ ਨੇ ਵਪਾਰ ਦਾ, ਸਾਰਾ ਮਾਲ ਤਕਰੀਬਨ ਹਰਿਆਣੇ ਚੋਂ ਲੈ ਕੇ ਆਉਂਦੇ ਨੇ। ਪੰਜਾਬ ਵਾਲੀ ਝੋਟੀ ਸੱਜਣਾ ਕੋਲੇ ਤੁਹਾਨੂੰ ਇੱਕ ਵੀ ਨਹੀਂ ਮਿਲੂਗੀ। ਲੈ ਅੱਗੇ ਜਿਹੜੀ ਇੱਕ ਨੰਬਰ ਤੇ ਖੜੀ ਆ, ਦੀ ਡਿਟੇਲ ਦੱਸ ਦੇ ਕੀ ਆ।
ਹੂੰ ਇਹ ਦੂਜਾ ਸੂਆ ਹੈ।
ਦੂਜਾ ਸੂਆ, ਥਣ ਤੁਹਾਨੂੰ ਦਿਖਾ ਦਿੱਤਾ ਪੂਰਾ।
ਹਾਂ, ਇਹ ਬੋਲਾ ਖਾਲੀ ਆ, ਇਹ ਤੋੜ ਦੇ ਝੋਟੀ ਨੂੰ ਇਹਨੂੰ ਮੜੀ।
ਅੱਛਾ, ਲੈ ਇੱਕ ਵਾਰੀ ਹੁਣ ਕੱਲੀ ਕੱਲੀ ਤੋੜ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਪੁੱਛਾਂਗੇ।
ਬੋਲੇ ਚ ਕੱਲ ਬੋਲੇ ਚ ਬੋਲੇ ਚ ਕੱਲ ਖਾਲੀ ਕਰੀ ਆ।
ਲੈ ਦੂਜਾ ਸੂਆ ਝੋਟੀ ਆ ਸੱਜਣੋ, ਬੋਲੇ ਚੋਂ ਖਾਲੀ ਆ, ਕੱਲ ਖਾਲੀ ਕਰੀ ਆ ਬਾਈ।
ਹਾਂ, ਤੇਰਾਂ ਕਿਲੋ ਤੋਂ ਸਟਾਰਟ ਹੋਈ ਆ ਇਹ, ਸੋਲਾਂ ਕਿਲੋ ਦੁੱਧ ਦੇ ਦੂ।
ਤੇਰਾਂ ਕਿਲੋ ਤੋਂ ਕਿੰਨਾ ਕੁ ਦੁੱਧ ਪਾ ਦੂਗੀ? ਪੰਦਰਾਂ ਸੋਲਾਂ ਕਿਲੋ ਪਾ ਦੂਗੀ।
ਹਾਂ, ਪੰਦਰਾਂ ਸੋਲਾਂ ਬਹੁਤ ਹੁੰਦਾ ਯਾਰ, ਵੀਹ ਤਾਂ ਵੀਹ ਤਾਂ ਹਰ ਇੱਕ ਕਹਿ ਮੈਂ, ਪੰਦਰਾਂ ਕਿਲੋ ਦੁੱਧ ਮੈਂ ਦੇ ਦੇ ਬਹੁਤ ਚੰਗਾ ਹੁੰਦਾ।
ਹਾਂ, ਬਾ ਕਮਾ ਲਾ ਬਾਈ। ਹਾਂ, ਵੀਹ ਕਿਲੋ ਦੁੱਧ ਤਾਂ ਨਾ ਸੱਜਣੋ ਹਰੇਕ ਕਹਿੰਦਾ। ਜੇ ਮੈਂ ਗੱਲ ਕਰਾਂ ਵੀਹ ਕਿਲੋ ਵਾਲੇ ਤਾਂ ਗੱਗੀ ਤਕਰੀਬਨ ਟਾਵੇਂ ਜਾਨਵਰ ਹੀ ਹੁੰਦੇ ਨੇ ਹਨਾ ਬਾਈ ਵੀਹ ਕਿਲੋ ਵਾਲੇ।
ਓਏ ਬਾਈ, ਸੌ ਮਗਰ ਪੰਜ ਮਈਆਂ ਹੁੰਦੀਆਂ ਨੇ।
ਹਾਂ, ਵੀਹ ਕਿਲੋ ਵਾਲੀਆਂ ਦਾ ਸੌ ਮਗਰ ਨਾ ਸੱਜਣੋ ਪੰਜ ਚਾਰ ਕੁ ਝੋਟੀ ਹੁੰਦੀਆਂ ਨੇ, ਬਾਕੀ ਸੱਜਣ ਕਹਿ ਹਰੇਕ ਦਿੰਦਾ ਮੈਂ ਵੀਹ ਚਬਾ ਦੂੰਗਾ।
ਪੂਰਾ ਹੋ ਜਾ। ਹੂੰ ਹੂੰ
ਜਦੋਂ ਚਬਾਉਣਾ ਪੈਂਦਾ ਨਾ ਬਾਲਟੀ 'ਚ, ਕਹਿੰਦੇ ਹੁੰਦੇ ਨੇ, ਕਹਿੰਦੇ ਪੰਜਵੇਂ ਲੀਟਰ ਤੋਂ ਬਾਅਦ ਥੱਲਾ ਥੱਲਾ ਜਾਂ ਦਿਸਣ ਲੱਗ ਜਾਂਦਾ ਹਨਾ ਪੰਜਵੇਂ ਤੋਂ ਬਾਅਦ।
ਉਹਨਾਂ ਝੋਟੀ ਦਾ ਕੱਦ ਦੇਖ ਕੇ ਯਾਰ। ਹਾਂ, ਆਇਆ ਤੇਰੀ ਆ ਵੀ ਹੁਣ ਆਹ ਝੋਟੀ ਹੈ, ਇਹਦਾ ਲੇਵਾ ਦੇਖ ਕੇ ਇਹ ਕਹਦੇ ਭਾਵੇਂ ਬਾਈ ਕਿਲੋ ਦੁੱਧ ਕਹਦੇ।
ਅੱਛਾ, ਹਾਂ, ਬਰੀਕੀਆਂ ਬਰੂਕੀਆਂ ਬਹੁਤ ਨੇ ਹਨਾ, ਜਿਹੜਾ ਕਹਿੰਦੇ ਨੇ ਨਾੜਾ ਨੂੜਾ ਲੇਵੇ ਦੀ ਚੜਾਈ ਚੜੂਈ ਬਾਹਲੀ ਆ।
ਚੱਡਾ ਦੇਖ। ਆ ਪਰ ਇਹਦੇ ਥੱਲੇ ਸੋਲਾਂ ਕਿਲੋ ਦੁੱਧ ਹੈ ਕੰਡੇ ਦਾ।
ਸੋਲਾਂ ਕਿਲੋ ਕੰਡੇ ਵਾਲਾ ਹਾਜ਼ਰ ਹੈ।
ਹਾਂ ਹਾਂ,
ਲੈ ਦਿਖਾ ਦੀ ਤਰਨ, ਨੇੜੇ ਤੋਂ ਦਿਖਾ ਦੀ ਝੋਟੀ ਸਮਾਰ ਕੇ, ਇੱਥੋਂ ਦਿਖਾ ਦੇ ਬੈਕ ਤੋਂ।
ਇਹ ਤਾਂ ਚੱਡਾ ਦੇਖ ਕੇ ਹਰ ਇੱਕ ਬੰਦੇ ਨੂੰ ਵੀਹ ਕਿਲੋ ਕਹਦੇ, ਵੀਹ ਵੀ।
ਹਾਂ, ਲੇਵਾ ਦੇਖ ਕੇ ਅਗਲਾ ਕਹਿ ਵੀ ਦਊ ਵੀ ਵੀਹ।
ਹਾਂ, ਮੰਨਿਆ ਵੀਹ ਕਿਲੋ ਹੈਗੇ।
ਹਾਂ, ਬਾਕੀ ਕੱਦ ਸੱਜਣੋਂ ਜ਼ਰੂਰ ਦਰਮਿਆਨਾ, ਕਮਾਲ ਆ ਬਾਈ, ਕੱਦ ਜ਼ਰੂਰ ਦਰਮਿਆਨਾ, ਪਰ ਜਾਨ ਵਾਲੀ ਝੋਟੀ ਆ ਤੇ ਬਰੀਕੀਆਂ ਬਰੂਕੀਆਂ ਸੱਜਣੋਂ ਬਹੁਤ ਨੇ ਤੇ ਰੰਗ ਰੁੰਗ ਵੀ ਹੈ ਨਾ ਜਮਾਂ ਹੀ ਕਾਲੇ ਰੰਗ 'ਚ ਹੀ ਆ, ਸ਼ਾਹ ਕਾਲੇ ਰੰਗ 'ਚ।
ਮਾਂ ਗੱਲੀ ਛੋੜ ਦੇ।
ਇਹਨੂੰ ਕਿਹ ਦਿਨ ਹੋ ਗਏ ਗੱਗੀ ਸੂਈ ਨੂੰ?
ਇਹਨੂੰ ਬਾਰਾਂ ਦਿਨ ਹੋ ਗਏ।
ਬਾਰਾਂ ਦਿਨ, ਅੱਜ ਸੋਲਾਂ ਤਿਆਰੀ ਦੀ।
ਹੂੰ ਹਾਂ ਹਾਂ।
ਇਹ ਆਪਾਂ ਕਿੰਨੇ ਪੈਸਿਆਂ ਦੀ ਦੇ ਦਾਂਗੇ ਝੋਟੀ?
ਇਹ ਢਾਈ ਲੱਖ ਦਾ ਜੋੜਾ ਦੇ ਦਾਂਗੇ।
ਢਾਈ ਲੱਖ ਦਾ ਜੋੜਾ, ਜੇ ਕੱਲੀ ਕੱਲੀ ਕਿਸੇ ਸੱਜਣ ਨੇ ਲੈਣੀ ਸਵਾ ਸਵਾ ਦੀਆਂ।
ਸਵਾ ਸਵਾ ਦੀ। ਹੂੰ
ਹੋਰ ਮਾਨਤਾਨ ਜੋੜਾ ਲਊਗਾ ਕੋਈ ਕਰ ਦਾਂਗੇ।
ਮਾੜਾ ਮੋਟਾ ਹੋ ਜੂ, ਮੁੱਲ ਨਹੀਂ ਆਪਾਂ ਮਈਆਂ ਨੇ ਕਰਿਆ।
ਅੱਛਾ, ਜਮਾ ਫਿਕਸ ਰੇਟ ਜੀ ਨੇ।
ਫਿਕਸ। ਹਾਂ ਹਾਂ।
ਨੰਬਰ ਬੋਲ ਦੇ ਤੇਰਾ।
ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਅਠਾਰਾਂ, ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਅਠਾਰਾਂ।
ਹਾਂਜੀ, ਇੱਕ ਵਾਰੀ ਫੇਰ ਬੋਲ ਦੇ। ਲੈ ਹੁਣ ਆ ਝੋਟੀ ਵੀ ਤੋੜ ਦੇ, ਜਿਹੜੀ ਝੋਟੀ ਨਾਲ ਸੱਜਣੋਂ ਤੁਹਾਨੂੰ ਮੈਂ ਆ ਲੱਗਿਆ ਹੋਇਆ ਦਿਖਾਉਣਾ।
ਆ ਤੋਰੀ ਗੁਰਲਾਲ, ਇਹਦੇ ਮਗਰ ਕੱਟੀ ਪਿਓਰ ਨੀਲੀ ਰਾਵੀ ਹੈ,
ਆ ਨਗੀਨਾ, ਆ ਨਗੀਨਾ ਦੇਖੋ, ਪਿਓਰ ਨੀਲੀ ਰਾਵੀ ਦੀ ਮਗਰ ਕੱਟੀ ਆ ਤੇ ਨੀਲੀ ਦੀ ਆਪ ਆ।
ਅਠਾਰਾਂ ਕਿਲੋ ਕੰਡੇ ਦਾ ਦੁੱਧ ਤਿਆਰ ਹੈ
ਅਠਾਰਾਂ ਕਿਲੋ ਦੁੱਧ ਸੱਜਣੋਂ ਬਾਈ ਕਹਿੰਦਾ ਇਹਦੇ ਥੱਲੇ ਤਿਆਰੀ ਦਾ। ਤੇ ਬਾਕੀ ਥਣ ਥੁਣ ਵੀ ਬਾਹਲਾ ਚੰਗਾ ਲੱਗਿਆ ਸੱਜਣੋਂ, ਮੋਟਾ ਥਣ ਲੱਗਿਆ, ਦੂਰਾ ਥਣ। ਦਿਖਾ ਦੀ ਬਾਈ, ਸਮਾਰ ਕੇ ਦਿਖਾ ਦੀ ਲੇਵਾ ਲੂਵਾ ਥੱਲੇ ਨੇੜੇ ਤੋਂ। ਬਸ ਮੋੜ ਲਾ ਬਾਈ, ਮੋੜ ਲਾ ਮੋੜ ਲਾ,
ਤੇ ਬੱਦੀ ਬੁੱਧੀ ਪਾਈ ਫਿਰਦੀ ਆ ਮਾੜੀ ਮੋਟੀ।
ਉਰਾਂ ਨੂੰ ਆ ਜਾ।
ਗੱਬਣ ਇੱਕ ਤੀਹ ਤੋੜ ਕੇ ਦਿਖਾ ਦੇ ਜੱਸੀ ਗੱਬਣ।
ਇੱਧਰ ਇੱਧਰੋਂ ਨੇੜੇ ਬਹਿ ਕੇ ਦਿਖਾ ਦੇ, ਇੱਧਰਲੇ ਅੰਦਰਲੇ ਪਾਸੋਂ ਲੇਵਾ ਦਿਖਾ ਦੇ ਬਾਈ।
ਇੱਕ ਥੋੜਾ ਥਾਣੇ ਥੋੜਾ ਜਿਹਾ ਭਾਰੀ ਰੱਖਦੀ ਆ, ਉਨੀ ਇੱਕੀ ਇਹ ਉਰਲਾ।
ਹਾਂ, ਇੱਥੋਂ ਨੇੜੇ ਤੋਂ ਦਿਖਾ ਦੇ ਬਾਈ, ਐ ਨੇੜੇ ਤੋਂ ਨਾ ਜਮੀ ਨੇੜੇ ਲਾ ਕੇ ਐ ਦਿਖਾ ਦੇ।
ਗੁਰੂ ਇੱਕ ਧਾਰ ਦਾ ਬੱਟਾ ਨਹੀਂ ਬਾਈ, ਥੋੜਾ ਭਾਰੀ ਜ਼ਰੂਰ ਰੱਖਦੀ ਆ।
ਹਾਂ, ਤੇ ਸੱਜਣੋਂ ਇੱਕ ਕਬਹਿਣੀ ਵਾਲਾ ਥਣ ਪਿਛਲਾ, ਹਾਂ ਆਹ ਥਣ ਦਿਖਾ ਦੇ।
ਹਾਂ ਹਾਂ, ਉਰਲਾ ਧਾਰ ਦਾ ਨਹੀਂ ਬੱਟਾ, ਸਾਈਡ ਦਾ ਨਹੀਂ ਬੱਟਾ, ਥੋੜਾ ਜਿਹਾ ਸਾਈਜ਼ ਦੀ ਬੱਟਾ।
ਹਾਂ, ਬੈਠਣ ਵਾਲੇ ਥਣ ਦਾ ਨਾ ਥੋੜਾ ਜਿਹਾ ਮਾਮੂਲੀ ਜਿਹਾ ਫਰਕ ਹੈਗਾ, ਉਹ ਆਪਾਂ ਤੁਹਾਨੂੰ ਦਿਖਾਤਾ।
ਹਾਂ ਹਾਂ। ਦੁੱਧ ਅਠਾਰਾਂ ਕਿਲੋ ਕੰਡੇ ਦਾ, ਭਾਵੇਂ ਕੋਈ ਮਿਲ ਕੇ ਲੈ ਲੇ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਅੱਜ ਗਿਆਰਾਂ ਦਿਨ ਹੋ ਗਏ।
ਗਿਆਰਾਂ ਦਿਨ, ਅਠਾਰਾਂ ਤਿਆਰ।
ਹੂੰ ਚਾਰਾਂ ਤਿਆਰ।
ਕਿੰਨੇ ਦੀ ਦੇਵਾਂਗੇ ਆਪਾਂ ਇਹ?
ਇਹ ਡੇਢ ਲੱਖ ਦੀ ਮੈਂ ਦਵਾਂਗੇ, ਡੇਢ ਦੀ।
ਹੈ ਡੇਢ ਚੋਂ ਕਰ ਦਾਂਗੇ ਮਾਨਤਾਨ।
ਨਾ ਉਰੇ ਤਾਂ ਮੰਡੀ 'ਚ ਤਾਂ ਮੁੱਲ ਤਾਂ ਦੋ ਕਰਦਾ ਇਹਦਾ ਮੈਂ।
ਅੱਛਾ, ਲੈਣ ਦੇਣ ਵਾਲਾ ਰੇਟ ਆ ਥੋੜਾ, ਬਾਜ਼ਾਰ ਕਹਿੰਦੇ ਠੰਡਾ ਚੱਲ ਰਿਹਾ ਥੋੜਾ ਜਿਹਾ ਹੈ ਬਾਜ਼ਾਰ, ਠੰਡੇ ਤੱਤੇ ਦੇ ਹਿਸਾਬ ਨਾਲ ਹੀ ਦੱਸ ਦੇ।
ਹਾਂ, ਡੇਢ ਦੀ ਦਵਾਂਗੇ। ਹਾਂ, ਬਾਜ਼ਾਰ ਕਰਕੇ ਆ ਯਾਰ, ਵੇਚਣ ਵਾਲੀ ਬਾਹਲੀ ਚੰਗੀ ਮੈਂ ਕੱਟੀ ਤੇ ਮਾਰੀ ਮਾਰਿਆ ਕੈਮਰਾ, ਕਹੀ ਜੀ ਕੱਟੀ ਆ।
ਕੱਟੀ ਵੀ ਦਿਖਾ ਦੇ ਤਰਨ ਸਮਾਰ ਕੇ, ਬੱਚਾ ਦਿਖਾ ਦੇ ਮੰਮੀ ਦਾ। ਇੱਕ ਹੋਰ ਕਿਹੜੀ ਝੋਟੀ ਰਹਿ ਗਈ ਆਪਣੇ ਕੋਲ? ਇੱਕ
ਦੋ ਸੇਲ ਹੋ ਗਈਆਂ, ਲੈ ਗਏ ਬੰਦੇ, ਇੱਕ ਗੱਭਣ ਆਏਗੀ ਉਰੇ, ਉਹ ਫਿਰਦਾ ਮੁੰਡਾ ਲਈ।
ਅੱਛਾ, ਦੋ ਹੋ ਗਈਆਂ। ਲੈ ਸੱਜਣਾ, ਇੱਕ ਗੱਬਣ ਝੋਟੀ ਆ, ਉਹ ਵੀ ਬਾਹਲੀ ਚੰਗੀ ਆ। ਜੋ ਆ ਜੋ ਉਹ ਦਿਖਾਉਂਦੇ ਆ ਤੁਹਾਨੂੰ।
ਨਹੀਂ ਜੱਸੀ ਉਰਾ ਝੋਟੀ, ਦੂਜਾ ਸੂਆ ਉਹ ਵੀ ਸੋਲਾਂ ਕਿਲੋ ਦੁੱਧ ਦੀ ਓਟ ਦੇ ਦਾਂਗੇ ਉਹਦੀ,
ਆ ਜਾ ਤਰਨ, ਗੱਬਣ ਝੋਟੀ ਦਿਖਾ ਦੇ, ਤੋੜ ਕੇ ਸਮਾਰ ਦਿਖਾ ਦੇ ਸਮਾਰ ਕੇ। ਇਹ ਸੱਜਣੋ ਦੂਜਾ ਸੂਆ, ਸੂਣ ਦੇ ਕਿੰਨੇ ਕੁ ਦਿਨ ਕੱਢਦੀ ਹੈ ਗੱਗੀ?
ਚਾਰ ਦਿਨ ਲੈ ਲੂ।
ਚਾਰ ਪੰਜ ਦਿਨ ਕੱਢ ਦੂਗੀ।
ਹੂੰ
ਲੈ ਇਹ ਸੱਜਣੋ ਬਾਈ ਕਹਿੰਦਾ ਆਪਾਂ ਸੋਲਾਂ ਕਿਲੋ ਦੀ ਓਟ ਤੇ ਦੇ ਦਾਂਗੇ, ਤੁਸੀਂ ਪੰਦਰਾਂ ਦੀ ਮੰਨ ਕੇ ਲੈ ਜਾਓ, ਗਾਰੰਟੀ ਤੇ ਦੇ ਦਾਂਗੇ।
ਇਹ ਲੇਵਾ ਚੱਕੀ ਫਿਰਦੀ ਆ ਗੱਡੀ 'ਚ ਚੜ ਕੇ, ਇੰਨਾ ਚੱਡਾ ਇਹਦੇ ਥੱਲੇ।
ਅੱਛਾ, ਹੋ ਜਾਂਦਾ ਜਾਨਵਰ ਸੱਜਣੋ ਕਈ ਵਾਰੀ ਗੱਡੀ ਗੁੱਡੀ 'ਚ ਨਾ ਚੜ ਕੇ ਆਉਂਦਾ ਦੂਰੋਂ, ਉਹਦੇ ਕਰਕੇ ਲੇਵਾ ਚੱਕ ਜਾਂਦਾ ਜਾਨਵਰ ਕਈ ਵਾਰੀ, ਸਫ਼ਰ ਸਫ਼ਰ ਕਰਕੇ ਹੋ ਜਾਂਦਾ।
ਹਾਂ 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 ਹਾਂ।
ਬਾ ਆ ਜਾ, ਲੈ ਆ ਬਾਈ, ਆ ਜਾ ਆ ਜਾ ਆ ਜਾ ਤਰਨ, ਲੈ ਆ ਉਰਾਂ। ਅੱਗੇ ਤੋਂ ਵੀ ਦਿਖਾ ਦੇ ਲੇਵਾ, ਸਮਾਰ ਕੇ ਦਿਖਾ ਦੇ ਅੱਗੇੋਂ, ਅੱਗੇ ਅੱਗੇੋਂ ਦਿਖਾ ਦੇ, ਅੱਗੇੋਂ ਸਮਾਰ।
ਬਾਹਲੀ ਚੰਗੀ ਆ ਜੱਤ ਵਾਲੀ ਝੋਟੀ ਯਾਰ, ਸਿੰਘ ਸੁੰਗ ਤੇ ਕਹਿਣ।
ਥਣ ਥੁਣ ਦਿਖਾ ਦੇ ਵਧੀਆ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਸੱਜਣੋ, ਚੰਗਾ ਥਣ ਲੱਗਿਆ।
ਹੂੰ ਹੂੰ
ਗੱਗੀ ਇਹ ਕੈ ਰੁਪਏ ਦੇ ਦਾਂ ਗੱਬਣ ਆਪਾਂ?
ਇਹਦਾ ਮੁੱਲ ਤਾਂ ਕਰਾ ਲੈ ਪੈਂਤੀ ਕਰਾ ਲੈ, ਚਾਲੀ ਕਰਾ ਲੈ ਯਾਰ, ਵੀਹ ਦੀ ਝੋਟੀ ਦੇ ਦਾਂਗੇ ਯਾਰ।
ਕਿੰਨੇ ਦੀ ਦੇ ਦਾਂਗੇ? ਸੂਣ ਸਵਾਉਣ ਦਾ ਵੀ ਖਰਚਾ ਨਹੀਂ ਆਪਣਾ ਹੈ, ਉਹ ਖਰਚੇ ਵੀ ਕੱਟ ਕੀ ਦੱਸਦੇ ਹੁਣ ਤਾਂ ਜੰਮੀ ਕੰਮ ਵੀਹ ਹਾਂ ਨਾ ਦੇ ਵਿੱਚ।
ਫੇਰ ਇਹ ਪੰਤਾਲੀ ਦੀ ਹੈ, ਸੂਕੇ ਸੂਕੇ ਪੰਤਾਲੀ ਦੀ ਹੈ। ਹੂੰ ਵੀਹ ਦੀ ਜੱਸ ਨੋ ਵੀਹ ਦੀ ਦੇਵਾਂਗੇ। ਹਾਂ ਹਾਂ।
ਨੰਬਰ ਫਿਰ ਬੋਲ।
ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਅਠਾਰਾਂ।
ਘਰੇ ਵੀ ਹੁੰਦੇ ਨੇ ਗੱਗੀ ਜਾਨਵਰ ਆਪਣੇ ਕੋਲ ਹਰ ਵਕਤ?
ਕਰੇ ਵੀਰੇ ਪੰਦਰਾਂ ਮਹੀਆਂ ਹੁੰਦੀਆਂ ਨੇ ਹੱਥਾਂ। ਹੂੰ ਸੰਧੂ ਦੇ ਸਾਰੀਆਂ ਵੀਡੀਓ ਤਿੰਨ ਐ ਨਹੀਂ ਬਣਾਈ ਕਰਦੀ ਮੇਰੀ।
ਕਿੰਨੇ ਤੋਂ ਕਿੰਨੇ ਦੁੱਧ ਵਾਲੀਆਂ ਹੁੰਦੀਆਂ ਆਪਣੇ ਕੋਲ? ਹਾਂ,
ਸੰਧੂ ਕੋਲ ਹੁੰਦੀਆਂ ਨੇ ਪੰਦਰਾਂ ਮਹੀਆਂ ਹੁੰਦੀਆਂ ਨੇ।
ਲੈ ਸੱਜਣੋ, ਮੌਕਾ ਮਿਲਿਆ ਬਾਈ ਦੇ ਘਰੋਂ ਵੀ ਆਪਾਂ ਤੁਹਾਨੂੰ ਵੀਡੀਓ ਇੱਕ ਦੋ ਦਿਨਾਂ ਦੇ ਵਿੱਚ ਹੀ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਆਪਾਂ
ਮੱਝ ਪੰਜਾਬ ਦੀ ਨਹੀਂ ਆਪਣੇ ਕੋਲ ਕਦੇ ਵੀ ਮਿਲੂਗੀ।
ਇਹ ਸੱਜਣੋ ਬਾਈ ਕਹਿੰਦਾ ਆਪਣੀ ਗਾਰੰਟੀ ਆ, ਜੇ ਆਪਾਂ ਪੰਜਾਬ ਦਾ ਜਾਨਵਰ ਇੱਥੇ ਤੋਂ ਖਰੀਦ ਕੇ ਤੁਹਾਨੂੰ ਦੇ ਦਈਏ।
ਹਾਂ
ਲੈ ਬਾਕੀ ਇੱਕ ਵਾਰੀ ਨਾ ਤੁਹਾਨੂੰ ਮੈਂ ਦਿਖਾ ਦੇਣਾ ਸੱਜਣੋ, ਕੈਮਰਾ ਮਾਰ ਕੇ ਸਾਰੀਆਂ ਝੋਟੀਆਂ ਦਿਖਾ ਦੇਣਾ ਨੇੜੇ ਤੋਂ।
ਹਾਂ, ਇਹਨੂੰ ਉੱਧਰ ਬੰਨੂ।
ਇਹ ਗੱਬਣ ਆ ਗਈ ਸੱਜਣੋ, ਇਹ ਨੀਲੀ ਰਾਵੀ ਵਾਲੀ ਆ ਗਈ ਤੇ ਆਹ ਸੂਈਆਂ ਸਮਾਰੀਆਂ ਝੋਟੀਆਂ ਆ ਗਈਆਂ। ਇਹਨਾਂ ਤੋਂ ਸੱਜਣੋ ਨਾ ਜਿਹੜੀ ਵੀ ਝੋਟੀ ਤੁਹਾਨੂੰ ਪਸੰਦ ਆਊਗੀ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਨਾ, ਚਾਹੇ ਬਾਈ ਕਹਿੰਦਾ ਆਪਣੇ ਘਰੋਂ ਜਾਨਵਰ ਆ ਕੇ ਲੈ ਜਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ ਇਹ
ਹਰਿਆਣੇ ਦੀਆਂ ਮਈਆਂ ਮਿਲਣੀਆਂ ਘਰੇ ਆਪਣੇ। ਤੇ ਨੰਬਰ ਸੱਜਣੋ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਲੈ ਲਿਓ। ਠੀਕ ਹੈ, ਚੱਲ ਲੈ ਸੱਜਣੋ, ਓਏ ਜਗਰਾਓਂ ਮੰਡੀ ਤੋਂ ਨਾ ਇੱਕ ਨਿੱਕੇ ਜਿਹੇ ਕੱਦ ਦੀ ਲੱਗਿਆ ਤੁਹਾਨੂੰ ਇੱਕ ਟੂਮ ਦਿਖਾਉਣ ਲੱਗਿਆ। ਨਿੱਕੀ ਜੀ ਕਰਮ ਵਾਲੀ, ਜਿੱਡੀ ਕਾਪ ਆ ਓਡਾ ਕੀ ਲੇਵਾ ਚੱਕੀ ਫਿਰਦੀ ਐ। ਤੇ ਡਿਟੇਲ ਇਹਦੀ ਬਾਈ ਨੂੰ ਪੁੱਛ ਦੂੰਗਾ ਮੈਂ, ਕਿੰਨਾ ਕੁ ਇਹਦੇ ਥੱਲੇ ਦੁੱਧ ਆ, ਕੀ ਇਹਦੀ ਗੱਲਬਾਤ ਆ। ਲੈ ਸਮਾਰ ਕੇ ਦਿਖਾ ਦੇ ਤੁਹਾਨੂੰ, ਲੇਵਾ ਲੂਵਾ ਵੀ ਦਿਖਾ ਦੇ ਇਹਦਾ ਨੇੜੇ ਤੋਂ ਜਮੀ। ਮੈਨੂੰ ਪਤਾ ਜਿੱਡੀ ਕਿ ਆਪ ਆ ਓਡਾ ਕੀ ਇਹਦਾ ਲੇਵਾ, ਧਿਆਨ ਨਾਲ ਦਿਖਾ ਦੀ ਹੈ, ਜਮਾ ਰਹਿ ਨਾ ਜਾਵੇ ਕਾਸਰ। ਮਗਰਲੇ ਪਾਸੇ ਦਿਖਾ ਦੇ ਉਧਰੋਂ। ਲੈ ਬਾਈ ਆ ਜਾ, ਇਹਨੂੰ ਆ ਜਾ, ਐਨ ਦਿਖਾ ਦੇ। ਕੱਦ ਜ਼ਰੂਰ ਛੋਟਾ ਹਨਾ। ਆ ਜਾ ਬਾਈ ਨਾਲ ਕਰਾਉਣਾ ਗੱਲਬਾਤ। ਆ ਜਾ ਸੱਜਣਾ, ਆ ਜਾ ਧਰਨਾ। ਬਾਈ ਨਾਮ ਦੱਸ ਕੀ ਆ?
ਹੈਪੀ ਆ ਬਾਈ।
ਆ ਨੇੜੇ ਰੱਖੀ। ਕਿਹੜਾ ਪਿੰਡ ਆ?
ਨਾਭਾ।
ਨਾਭਾ ਸ਼ਹਿਰ ਹੈ।
ਹਾਂ ਜੀ।
ਸੂਆ ਕਿਹੜਾ ਇਹਦਾ ਝੋਟੀ ਦਾ?
ਦੂਆ ਜੀ।
ਦੂਜਾ ਸੂਆ।
ਹਾਂ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਤੀਜਾ ਚੌਥਾ ਦਿਨ ਅੱਜ।
ਕਿੰਨੀ ਕੁ ਬੋਲੀ ਤਿਆਰ ਹੈ ਹੁਣ?
ਬੌਲੀ ਹੈਗੀ ਦਸ ਕਿਲੋ।
ਦਸ ਕਿਲੋ।
ਹਾਂ ਜੀ।
ਲੇਵਾ ਖਾਸਾ ਲਈ ਫਿਰਦੀ ਆ ਹਨਾ, ਕੱਦ ਜਿਵੇਂ ਹਨਾ।
ਲੇਵਾ ਬਾਈ ਡੰਗ ਤੇ ਵੀ ਇੰਨਾ ਹੀ ਹੁੰਦਾ।
ਅੱਛਾ ਲੈ ਸੱਜਣੋ, ਜਿੱਡਾ ਕਿਹਦਾ ਕੱਦ ਆ ਨਾ ਓਡਾ ਕਿਹਦਾ ਕਰਮ ਵਾਲੀ ਲੇਵਾ ਚੱਕੀ ਫਿਰਦੀ ਆ।
ਹਾਂ।
ਥਣ ਕਿਵੇਂ ਛੋਟਾ ਜਿਹਾ ਲੱਗਦਾ ਇੱਕ ਹੈ।
ਥਣ ਬਾਈ ਇੱਕ ਸਾਰ ਨੇ।
ਹਾਂ, ਇੱਧਰਲੇ ਨੂੰ ਥੋੜੀ ਜਿਹੀ ਭਾਲ ਆ ਰਹੀ ਆ ਹਨਾ।
ਆਬਾਦੀ ਬੁੱਧੀ ਆ ਹਾਂ, ਪਹਿਲਾਂ ਆਈਆਂ ਵੀ ਨੇ। ਹਾਂ, ਦੂਜਾ ਸੂਆ ਬਾਈ।
ਸੂਆ ਦੂਜਾ ਸੂਆ, ਕਿੰਨੀ ਕੁ ਬੋਲੀ ਹੋਊਗੀ ਹੁਣ?
ਬੌਲੀ ਦਸ ਕਿਲੋ ਬਾਈ।
ਦਸ ਕਿਲੋ ਹੁਣ ਹੋਊਗੀ।
ਹਾਂ ਜੀ ਹਾਂ, ਤਿਆਰ ਹੈ।
ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਪਾ ਦੂ ਬਾਈ ਤੇਰਾਂ ਚੌਦਾਂ ਕਿਲੋ
ਬਾਰਾਂ ਕਿਲੋ ਪਾ ਦੂਗੀ ਹੈ।
ਆਰਾਮ ਨਾਲ ਬਾਈ, ਜਿੰਨਾ ਮਰਜ਼ੀ ਆਰਾਮ ਨਾਲ
ਬਾਰਾਂ ਖਾਸਾ ਹੋ ਜਾਂਦਾ ਏਡੀ ਕੁ ਝੋਟੀ ਨੂੰ ਬਾਰਾਂ ਕਿਲੋ ਵੀ।
ਬਾਈ। ਇਹ ਨਸਲ ਆ, ਇਹਨੂੰ ਜ਼ਿਆਦਾ ਨਹੀਂ, ਜਾਤ ਚੰਗੀ ਆ ਇਹ।
ਅੱਛਾ, ਜਾਤ ਚੰਗੀ ਹੈ। ਅੱਛਾ, ਕਿੰਨੇ ਪੈਸੇ ਕਿੰਨੇ ਦੇ? ਪੱਥਰ ਨਾ ਤੇਰੀ ਨੱਬੇ ਬਾਹਲਾ ਮੰਗੇ ਨਾ, ਬਾਜ਼ਾਰ ਮੰਦਾ ਹੋ ਰਿਹਾ ਹੈ।
ਪੈਸੇ ਬਾਈ ਨੱਬੇ ਹਜ਼ਾਰ। ਮੰਦੇ ਦਾ ਕੀ ਕਰੀਏ ਹੁਣ ਬਾਜ਼ਾਰ ਦਾ, ਬਾਜ਼ਾਰ ਦਾ ਇਹ ਫਰਕ ਆ।
ਮੋੜ ਕਿੰਨਾ ਮੰਦਾ ਦੀ ਬਾਜ਼ਾਰ ਹੈ ਨਾ, ਤਿਲ ਸਿੱਟਣ ਨੂੰ ਥਾਂ ਨਹੀਂ ਦੀ। ਮੋੜ ਨਾਲ ਥੋੜਾ ਜਿਹਾ ਉਰੇ ਫਰਕ ਆ ਹਨਾ, ਉਰੇ ਡੰਗਰ ਥੋੜਾ ਜਿਹਾ ਘੱਟ ਆਇਆ ਹੋਇਆ ਮੋੜ।
ਹਾਂ ਹਾਂ
ਹੋਰ ਕਿੰਨੇ ਰੁਪਏ ਦੇ ਦਾਂਗੇ ਕੱਦ ਵਿੱਡ ਦੇ ਜਾਨਵਰ ਦੇ ਹਿਸਾਬ ਨਾਲ ਪੈਸੇ ਦੱਸ ਦੇ ਹੈ।
ਬਾਈ, ਕੋ ਗੱਲ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਪਚੱਤਰ ਦੀ ਨਹੀਂ ਦਿੰਦੇ ਆਪਾਂ, ਦੇ ਦਾਂਗੇ ਪਚੱਤਰ।
ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ ਨਹੀਂ ਵਪਾਰ ਦਾ ਕੰਮ ਹੈ।
ਹੋਰ ਕਿੰਨੀ ਕੁ ਮਹਿੰਗੀ ਲੈ ਰਹੀ ਹੈ? ਵਪਾਰ ਦਾ ਕੰਮ ਹੈ ਹੈ ਵਪਾਰੀ ਦਾ ਯਾਰ ਸੰਗ ਦੇਣੀ ਹੁੰਦਾ, ਤਾਂ ਸੰਗ ਹੀ ਜਾਂਦਾ ਯਾਰ ਹੈ।
ਹਾਂ ਜੀ। ਨਹੀਂ ਸੰਗ ਦੇ ਕਾਹਨੂੰ ਆ ਯਾਰ।
ਵਪਾਰੀ ਤਾਂ ਫਿਰ ਕੂਕਾਂ ਮਾਰਦੇ ਮੰਡੀ ਆ। ਕਿੰਨੇ ਦੀ ਛੱਡ ਦਾਂਗੇ? ਇਹ ਚ ਘਟਾਉਣਾ ਨਹੀਂ ਤੈਨੂੰ ਕਿਸੇ ਨੇ ਹੈ।
ਅੱਸੀ ਹਜ਼ਾਰ ਦੀ ਦੇ ਦਾਂਗੇ ਬਾਈ, ਇੱਕੋ ਗੱਲ।
ਨੰਬਰ ਬੋਲ ਦੇ ਫਿਰ।
ਅਠਾਨਵੇਂ ਇੱਕ ਅੜਤਾਲੀ ਦਸ ਅੱਠ ਸੌ ਛਿਹੱਤਰ, ਅਠਾਨਵੇਂ ਇੱਕ ਸੌ ਅੜਤਾਲੀ ਦਸ ਅੱਠ ਸੌ ਛਿਹੱਤਰ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਹਾਂਜੀ, ਕਿਹੜੀ ਸਾਈਡ ਆ ਨੌਰਾ ਆਪਣਾ? ਨਾਭੇ।
ਨਾਭਾ ਵੀ।
ਹਾਂ, ਨਾਭੇ ਦੇ ਨਾਲ ਲਵਾਣਾ ਪਿੰਡ।
ਲਵਾਣਾ ਪਿੰਡਾਂ ਨਾਲ ਨਾਭੇ ਦੇ।
ਕਿੰਨੇ ਕ ਜਾਨਵਰ ਹੁੰਦੇ ਘਰੇ ਆਪਣੇ ਕੋਲੇ?
ਹਾਂ ਜੀ ਹਾਂ, ਆਪਣੇ ਬਈ ਸੱਤ ਅੱਠ ਕੁ ਜਾਨਵਰ ਨੇ ਬਸ ਇੰਨੇ ਬਈ ਵੇਚਣ ਵੇਚਣ ਵਾਲੇ।
ਵੀ ਮਤਲਬ ਹਰ ਵਕਤ ਸੱਜਣੋ ਇਸ ਵੀਰ ਕੋਲੇ ਸੱਤ ਅੱਠ ਜਾਨਵਰ ਤੁਹਾਨੂੰ ਹਰ ਵਕਤ ਫੋਰ ਸੇਲ ਮਿਲਣਗੇ।
ਹਾਂ ਹਾਂ ਬਾਈ, ਚੰਗੀ ਤੋਂ ਬਾਈ ਆਪਣੇ ਲਵੇ ਰਾਜਸਥਾਨ ਦੀ ਮੈਂ ਆਉਂਦੀ ਆ ਰੇਕ ਇੱਕ।
ਕਿੰਨੇ ਤੋਂ ਕਿੰਨੇ ਕੁ ਰੇਟ ਵਾਲੇ ਹੁੰਦੇ ਨੇ? ਅੱਛਾ, ਰਾਜਸਥਾਨ ਦੀ, ਹਰਿਆਣੇ ਦੀ ਨਹੀਂ ਆਉਂਦੀ?
ਹਾਂ, ਹਰਿਆਣਾ ਰਾਜਸਥਾਨ।
ਅੱਛਾ, ਪੰਜਾਬ ਦੀ ਨਹੀਂ ਲੈਂਦੇ?
ਹਾਂ, ਪੰਜਾਬ ਦੀ ਮੈਂ ਨਹੀਂ ਲੈਂਦੇ।
ਪੰਜਾਬ ਵਾਲੀਆਂ ਕਿੱਧਰ ਤੋਰੀ ਆ ਯਾਰ, ਹਰੇਕ ਵਪਾਰੀ ਕਹਿੰਦਾ ਮੈਂ ਤਾਂ ਪੰਜਾਬ ਵਾਲੀ ਲੈਂਦਾ ਨਹੀਂ
ਆਪਣੇ ਆਉਂਦੇ ਹੀ ਬਾਈ ਸ਼ੁਰੂ ਤੋਂ ਆ, ਸ਼ੁਰੂ ਤੋਂ ਰਾਜਸਥਾਨ ਤੋਂ।
ਹੈ। ਹਰੇਕ ਹੀ ਕਹਿੰਦਾ ਮੇਰੇ ਕੋਲ ਹਰਿਆਣੇ ਵਾਲੀ ਜਿਹੜੀ ਕਾਲੀ ਜੀ ਹੁੰਦੀ ਉਹਨੂੰ ਹਰੇਕ ਹੀ ਮੋਹਰਾ ਨਸਲ ਦੀ ਬਣਾ ਦਿੰਦਾ। ਕਿਉਂ ਲੈਣਾ ਜਰਾ ਕਹਿ ਨਹੀਂ ਦਿੰਦਾ ਹਰੇਕ ਵਪਾਰੀ ਵੀ ਹਰਿਆਣੇ ਦੀ ਝੋਟੀ ਆ। ਆਹ ਝੋਟੀ ਦੀ ਕੀ ਡਿਟੇਲ ਆ ਦੋ ਨੰਬਰ ਵਾਲੀ ਦੀ?
ਇਹ ਥੱਲੇ ਦੁੱਧ ਹੋਊ ਬਾਈ ਸੋਲਾਂ ਕਿਲੋ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਇਹਨੂੰ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ। ਸੂਆ ਕਿਹੜਾ ਇਹਦਾ?
ਹਾਂ, ਸੂਆ ਦੂਜਾ, ਦੰਦ ਛੇ ਨੇ।
ਲੈ ਸੱਜਣੋ, ਆ ਕਹਿੰਦੇ ਰਾਜਸਥਾਨ ਦੀ ਆ। ਉਹ ਲੈ ਧਰਨ ਦਿਖਾਓ ਨੇੜੇ ਤੋਂ ਕੈਮਰਾ ਕੂਮਰਾ ਕਿ ਰਾਜਸਥਾਨ ਦਾ ਜਾਨਵਰ ਦਿਖਾ ਦੇ ਅੱਜ ਆਪਣੇ ਦੇਖਣ ਵਾਲੇ ਸੱਜਣਾਂ ਨੂੰ। ਹਾਂ, ਨੇੜਿਓਂ ਦਿਖਾ ਦੇ। ਲੈ ਹੁਣ ਇਹ ਮੁੜੂਗੀ ਨਾ, ਸਮਾਰ ਕੇ ਦਿਖਾ ਦੇ ਝੋਟੀ। ਇਹ ਰਾਜਸਥਾਨ ਦੀ ਆ।
ਹਾਂ ਬਾਈ,
ਮੈਂ ਲਵੇ ਲਾ ਰਾਜਸਥਾਨ ਦੀ।
ਹਾਂ
ਜੇ ਉਹਨੇ ਬਣਾ ਪਛਾਣੀ ਰਾਜਸਥਾਨ ਦੀ ਫਿਰ ਕਹੀ ਨਹੀਂ।
ਨੇ ਕਾਰੀਗਰ ਬੰਦਾ ਤਾਂ ਪਛਾਣ ਲੂਗਾ, ਕਾਰੀਗਰ ਤਾਂ ਉਹ ਵੀ ਪਛਾਣ ਲੈਂਦਾ ਜਿਹੜੀ ਵਪਾਰੀ ਕਹਿੰਦੇ ਨੇ ਹਰਿਆਣੇ ਚੋਂ ਆਈ ਹੋਈ ਆ, ਮੋਹਰਾ ਨਸਲ ਦੀ ਆ, ਪੰਜਾਬ ਚੋਂ ਕਾਲੇ ਜਿਹੇ ਰੰਗ ਦੀ ਲੈ ਕੇ।
ਛੇ ਦੰਦ ਕੱਟੀ ਆ ਹਜੇ ਤਾਂ ਇਹ।
ਮੂੰਹੋਂ ਛੇ ਦੰਦ, ਦੇਖਣ ਨੂੰ ਯਾਰ ਐ ਲੱਗਦਾ ਜਿਵੇਂ ਤੀਜਾ ਸੂਆ ਹੁੰਦੀ ਆ।
ਮੂੰਹ ਹਾਂ, ਮੂੰਹ ਛੇ ਦੰਦ ਦੇਖ ਲੈ ਫਿਰ, ਮੂੰਹ ਮੂੰਹ ਤੋਂ ਛੇ ਦੰਦ।
ਮੂੰਹੋਂ ਛੇ ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਬਾਈ।
ਬੱਚਾ ਕੀ ਆ ਇਹਦੇ?
ਬੱਚਾ ਕੱਟਾ ਬਾਈ, ਇੱਕ ਨੰਬਰ ਬਾਈ।
ਥਣ ਥਣੌਟ ਲੈ ਸੱਜਣੋ, ਬਾਲਾ ਬਾਲਾ ਚੰਗਾ ਲੱਗਿਆ ਓਏ ਬੱਚਾ ਨਾਲ ਇਹਦੇ ਕੱਟਾ। ਦਸ ਬਾਰਾਂ ਦਿਨਾਂ ਦੀ ਸੂਈ ਆ, ਮੂੰਹੋਂ ਛੇ ਦੰਦ ਦਾ ਕਨਫਰਮ ਆ। ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਚੈੱਕ ਕਰਨੇ ਨੇ, ਆਪਾਂ ਜਦੋਂ ਆਊਗਾ ਨਾ ਲਵੇ ਚੈੱਕ ਵੀ ਕਰਾਵਾਂਗੇ। ਦੁੱਧ ਕਿੰਨਾ ਕਾ ਹੁਣ ਤਿਆਰ ਆ?
ਦੁੱਧ ਸੋਲਾਂ ਲੀਟਰ ਬਾਈ, ਅੱਠ ਅੱਠ ਡੱਬੇ ਭਰਦੀ ਆ।
ਸੋਲਾਂ ਕਿਲੋ ਤਿਆਰ ਆ।
ਹਾਂ, ਸੋਲਾਂ।
ਵਧੂਗੀ ਹੋਰ ਫਿਰ ਜੀ ਹੈ।
ਵਧੂ ਬਾਈ, ਵਧੂ ਵਧੂ।
ਝੋਟੀ ਦਰਮਿਆਨੀ ਜੀ ਲੱਗਦੀ ਆ, ਦੁੱਧ ਚੰਗਾ ਦੱਸੀ।
ਬਾਲੀ ਚੰਗੀ ਆ ਬਾਈ, ਚਵਾਈ ਚੰਗੀ ਆ, ਜਾਤ ਕੁਆਲਿਟੀ ਚੰਗੀ।
ਜਾਤ ਚੰਗੀ ਆ ਹਨਾ, ਜਾਤ ਚੰਗੀ ਆ ਸੱਜਣੋ, ਜਾਤ ਕੁਆਲਿਟੀ ਨੇ ਦੁੱਧ ਦੇਣਾ ਹੁੰਦਾ ਓਏ।
ਜਾਂ ਥੱਲੇ ਬੈਠ ਕੇ ਦੇਖੇਗਾ ਜਾਂ ਚਵਾਈ ਦੇਖੀ ਫਿਰ।
ਬਾਲਾ ਨਾ ਤੁਸੀਂ, ਹਾਂ ਬਾਲਾ ਨਾ ਸੱਜਣੋ ਇੱਕ ਵੱਡੇ ਕੱਦ ਮੰਗਰ ਵੀ ਨਾ ਲੱਗਿਆ ਕਰੋ, ਬੋਤੇ ਵੀ ਹੁੰਦੇ ਨੇ ਵੱਡੇ ਕੱਦਾਂ 'ਚ ਬਾਲੇ ਹਨਾ। ਬਾਹਲੇ ਵੱਡੇ ਕੱਦ ਵਾਲੀ ਆਪਾਂ ਲੈਂਦੇ ਆ, ਬੋਤਾ ਵੀ ਨਿਕਲ ਜਾਂਦਾ ਕਈ ਵਾਰੀ, ਥੱਲੇ ਹੁੰਦਾ ਨਹੀਂ ਕੁਛ। ਇਹਦੇ ਕਾ ਰੁਪਏ ਲਵਾਂਗੇ ਸੋਲਾਂ ਕਿੱਲੋ ਵਾਲੀ ਦੇ?
ਇਹਦਾ ਬਾਈ ਮੁੱਲ ਇੱਕ ਦਸ, ਪਚਾਨਵੇਂ ਹਜ਼ਾਰ ਦੀ। ਹਾਂ ਨਾ।
ਪਚਾਨਵੇਂ ਹਜ਼ਾਰ।
ਹਾਂ, ਨਹੀਂ ਦਿੰਦੇ ਉਹ, ਨਹੀਂ ਦਿੰਦੇ ਬਾਈ, ਬਾਲੀ ਚੰਗੀ ਆ।
ਪਚਾਸੀ ਦੀ ਨਹੀਂ ਹੁੰਦਾ, ਪੰਜਾਹ ਤਾਂ ਮੰਨਦੇ ਹੋ ਤੁਸੀਂ, ਨੱਬੇ ਦੀ ਹੋ ਜਾਂਦੀ ਹੈ।
ਨਹੀਂ ਨਹੀਂ, ਪਚਾਨਵੇਂ ਹਜ਼ਾਰ।
ਨੱਬੇ ਦੇ ਨੱਬੇ ਦੇ ਗੇੜ ਫੇਰ ਚ ਹੋ ਜੂਗੀ, ਮੈਨੂੰ ਪਤਾ। ਨੰਬਰ ਫਿਰ ਬੋਲੇ।
ਅਠਾਨਵੇਂ ਇੱਕ ਸੌ ਅਠਤਾਲੀ ਦਸ ਅੱਠ ਸੌ ਛਿਹੱਤਰ।
ਹਾਂਜੀ, ਕਿੰਨੀਆਂ ਮੈਸਾਂ ਲੈ ਕੇ ਆਏ ਅੱਜ ਮੰਡੀ ਤੋਂ?
ਅੱਜ ਦੋ ਬਾਈ।
ਦੋ ਝੋਟੀਆਂ।
ਹਾਂ ਹਾਂ ਹਾਂ, ਉਹ ਨਾਲ ਦੇ ਬਾਈ।
ਉਹ ਝੋਟੀ ਹੋਰ ਕਿਸੇ ਬਾਈ ਦੀ ਆ। ਠੀਕ ਆ। ਲੈ ਸਰ ਆਓ ਝੋਟੀ ਵੀ ਦਿਖਾਉਣੇ ਆ ਤੋਰ ਕੇ ਆਪਾਂ, ਕਿਹੜੇ ਸੱਜਣ ਦੀ ਐ।
ਲੈ ਬਾਈ,
ਆਪਣੀ ਆ ਝੋਟੀ ਆ ਬਾਈ, ਖੋਲ ਕੇ ਤੋਰੀ ਮਾੜੀ ਜੀ।
ਇਹ ਬੰਦਾ ਪਹਿਲੀ ਵਾਰੀ ਦੇਖਿਆ।
ਲੈ ਸੱਜਣੋ ਓਏ ਆਹ ਲੱਗਿਆ ਇੱਕ ਝੋਟੀ ਦਿਖਾਉਣ ਤੁਹਾਨੂੰ। ਮੇਰਾ ਖਿਆਲ ਆ ਮੈਨੂੰ ਥਣਾਂ ਤੋਂ ਜੱਜਮੈਂਟ ਹੋ ਰਹੀ ਆ ਵੀ ਇਹ ਪਹਿਲੇ ਸੂਏ ਦੀ ਝੋਟੀ ਆ, ਭਲੂਣ ਝੋਟੀ ਆ, ਪਰ ਸੁਥਰੀ ਆ, ਥੱਲਿਓਂ ਥਣ ਥੁਣ ਵਧੀਆ ਕੱਢੂਗੀ ਹਜੇ। ਮੂੰਹੋਂ ਦੋ ਦੰਦ ਐ। ਲੈ ਤੋੜ ਦੇ ਇਹਨੂੰ, ਤੋੜ ਦੇ ਤੋੜ ਦੇ, ਲੈ ਤੋੜ ਦੇ ਬਾਈ, ਲੰਬੀ ਤੋੜ ਦੇ ਥੋੜੀ ਜੀ।
ਬਸ ਕਮਾ ਲਓ ਜੀ। ਝੋਟੀ ਸੱਜਣੋਂ ਸੁਥਰੀ ਆ, ਉਹ ਸਿੰਗ ਸੁੰਗ ਨਾ ਜਮੀ ਕੁੰਡੇ ਸਿੰਗਾਂ 'ਚ ਐ ਤੇ ਮੂੰਹੋਂ ਦੋ ਦੰਦ ਆ। ਵੱਡੀ ਗੱਲ ਐ, ਉਮਰ ਹਜੇ ਨਿਆਣੀ ਆ, ਦੋ ਤਿੰਨ ਸੂਆਂ ਤੱਕ ਨਾ ਇਹਨੇ ਸੱਜਣੋਂ ਹਜੇ ਝੋਟੀ ਨੇ ਕੱਦ ਕਾਠ ਕਰਨਾ ਤੇ ਚਵਾਈਆਂ ਚਬੂਈਆਂ ਲੱਗ ਕੇ ਨਾ ਇਹਦਾ ਥਣ ਵੀ ਹਜੇ ਸੋਹਣਾ ਕੱਢੂਗੀ ਚਵਾਈਆਂ ਚਬੂਈਆਂ ਲੱਗ ਕੇ। ਲੈ ਇਹ ਹੈਗੀ ਆ ਨਾ ਆਪਣੇ ਪਰਮ ਮਿੱਤਰ ਸਰਦਾਰੇ ਦੀ ਝੋਟੀ ਆ। ਇਹ ਬੰਦਾ ਆਪਣਾ ਮਿੱਤਰ ਵੀ ਆ ਪੂਰਾ ਪੱਕਾ। ਤੇ ਸੱਜਣੋਂ ਆ ਜਾ ਸਰਦਾਰੇ, ਇੱਧਰ ਨੂੰ ਆ ਜਾ, ਆਪਣੇ ਇਲਾਕੇ ਦਾ ਮੁੰਡਾ ਯਾਰ, ਵਧੀਆ ਸਾਫ ਸੁਥਰਾ ਕੰਮ ਕਰਦਾ ਬਾਈ। ਸੂਆ ਦੱਸ ਦੇ ਸਰਦਾਰੇ, ਉਹ ਤਾਂ ਪਹਿਲਾਂ ਹੀ ਆ ਦੋ ਦੰਦ।
ਪਹਿਲਾਂ ਨਾ ਵੀਰੇ, ਇਹ ਦੋ ਹੀ ਦੰਦ ਆ ਮੂੰਹ ਚੋਂ। ਹਾਂ,
ਇਹ ਕਿਹੜੇ ਇਲਾਕੇ ਦੀ ਆ ਕਿ ਇਹ ਵੀ ਹਰਿਆਣੇ ਦੀ ਅੱਖਾਂ ਆਪਾਂ?
ਹਰਿਆਣੇ ਦੀ ਹੈ ਵੀਰੇ, ਲੈ ਅੱਗੇ ਹਾਂ।
ਇਹ ਵੀ ਹਰਿਆਣੇ ਦੀ। ਅੱਛਾ, ਤੇ ਕੀ ਗੱਲ ਹੋ ਰਹੀ ਆ ਯਾਰ, ਪੰਜਾਬ ਦਾ ਮਾਲ ਲੈਂਦੇ ਨਹੀਂ ਵਪਾਰੀ, ਕਿਉਂਕਿ ਚੱਕਰ ਪੈ ਕਿ ਮਾਲ ਹੀ ਖਰਾਬ।
ਹਾਂ ਵੀਰੇ। ਵੀਰੇ ਦੁੱਧ ਦੁੱਧ ਘੱਟ ਰਹਿੰਦਾ ਪੰਜਾਬ ਦਾ।
ਅੱਛਾ, ਦੁੱਧ ਦੀ ਸ਼ਿਕਾਇਤ ਆਉਂਦੀ ਆ।
ਹਾਂ
ਹੁਣ ਤਾਂ ਟੀਕੇ ਟੂਕੇ ਮੁੰਡੇ ਬਹੁਤ ਲੱਗੇ ਭਰਾਉਣ ਯਾਰ, ਫਰਕ ਤਾਂ ਪੈ ਗਿਆ ਹਨਾ, ਨਸਲ ਦਾ ਫਰਕ ਪਈ ਜਾਂਦਾ।
ਹਾਂ, ਉਹ ਫਰਕ ਤਾਂ ਪੈ ਗਿਆ। ਹਾਂ, ਆਪਣੇ ਪਸ਼ੂ ਹਾਂ ਵਧੀਆ ਹੈ, ਹਾਂ ਆਪਣੇ। ਹਾਂ ਹਾਂ ਪਈ ਜਾਂਦਾ ਬਹੁਤ ਦਿਨਾਂ ਦਿਨਾਂ ਵੀਰੇ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਹੀ ਸੂਈ ਹੋਈ ਹੈ ਵੀਰੇ।
ਕਿੰਨੀ ਕੁ ਬੋਲੀ ਹੋਊਗੀ?
ਇਹਦੇ ਥੱਲੇ ਨੌਂ ਲੀਟਰ ਬੋਲੀ ਹੈ।
ਨੌਂ ਲੀਟਰ।
ਹਾਂ, ਪਾ ਦੂ ਵੀਰੇ ਬਾਰਾਂ ਤੇਰਾਂ ਲੀਟਰ ਘੱਟੋ ਘੱਟ, ਦੋ ਹੀ ਦੰਦ ਹੈ ਮੂੰਹ ਚ।
ਕਿੰਨਾ ਕੁ ਪਾ ਦੂਗੀ? ਗਿਆਰਾਂ ਬਾਰਾਂ ਪਾ ਦੂ।
ਹਾਂ ਹਾਂ, ਘੱਟੋ।
ਬਾਕੀ ਸੱਜਣੋ ਨਾ ਤਾਰਾ ਲੇਵਾ ਦਿਖਾਈ ਇੱਕ ਵਾਰੀ, ਐਂ ਖੜੀ ਦਾ ਲੇਵੇ ਦੀ ਨਾ ਸੱਜਣੋ, ਜਿਵੇਂ ਅੱਖਾਂ ਤੁਹਾਨੂੰ ਚੜਾਈ ਬਹੁਤ ਆ ਹਨਾ ਲੇਵੇ ਦੀ, ਚੌੜਾ ਲੇਵਾ ਸੱਜਣੋ ਜੋਸ਼ ਵਾਲਾ।
ਹੂੰ
ਬਾਕੀ ਦੁੱਧ ਗਿਆਰਾਂ ਬਾਰਾਂ ਕਿਲੋ ਪਾ ਦੂਗੀ। ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਇਹਦਾ ਇੱਕ ਪੰਜ ਮੰਗਦਾ ਵੀਰੇ।
ਇੱਕ ਪੰਜ।
ਹਾਂ, ਨੱਬੇ ਹਜ਼ਾਰ ਦੀ ਛੱਡਦਾ ਲਾਸਟ।
ਦੇਵਾਂ ਕਿੰਨੇ ਦੀ? ਹੈ ਪਚਾਸੀ ਦੀ ਛੱਡ ਦਾਂਗੇ।
ਹਾਂ ਨਾ, ਨਹੀਂ ਛੱਡਦੇ ਨੀ ਵੀਰੇ, ਨੱਬੇ ਦੀ।
ਹੋਰ ਕਿੰਨੇ ਦੀ? ਨੱਬੇ ਦੀ। ਨੰਬਰ ਬੋਲ ਦੇ ਤੇਰਾ।
ਅਠਾਸੀ ਸੱਤ ਸੌ ਛੱਬੀ ਜ਼ੀਰੋ ਸੱਤ ਛਿਆਹਠ, ਅਠਾਸੀ ਸੱਤ ਸੌ ਛੱਬੀ ਜ਼ੀਰੋ ਸੱਤ ਛਿਆਹਠ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਕਿੰਨੀਆਂ ਝੋਟੀਆਂ ਲੈ ਕੇ ਆਏ ਅੱਜ?
ਦੋ ਲੈ ਕੇ ਆਏ ਵੀਰੇ ਅੱਜ ਦਾ।
ਇਹਦੀ ਕੀ ਡਿਟੇਲ ਆ ਜਿਹੜੀ ਨਾਲ ਖੜੀ ਆ?
ਇਹਦਾ ਇੱਕ ਵੀਹ ਮੁੱਲ ਹੈ ਵੀਰੇ।
ਇਹਦਾ ਸੂਆ ਕਿਹੜਾ?
ਇਹਦਾ ਤੀਜਾ ਸੂਆ ਹੈ।
ਸੂਣ ਵਾਲੀ ਆ ਇਹ?
ਹਾਂ, ਸੂਣ ਵਾਲੇ ਵੀਰੇ, ਇਹਦਾ ਹਫਤਾ ਰਹਿੰਦਾ ਇੱਕ।
ਗੱਭਣ ਆ, ਇੱਕ ਹਫਤਾ। ਲੈ ਤੋਰ ਦੇ ਬਾਈ ਇਹਨੂੰ ਵੀ।
ਹਾਂ
ਲੈ ਲੈ ਸੱਜਣੋ ਨਾ ਇਹ ਸੂਣ ਵਾਲੀ ਆ ਗੱਭਣ ਝੋਟੀ, ਜਦੋਂ ਤੁਰੂਗੀ ਜੱਜਮੈਂਟ ਇਹਦੀ ਵੀ ਕਰ ਲਿਓ। ਬਾਕੀ ਸੱਜਣੋ ਜਾਨਵਰ ਇਹ ਵੀ ਚੰਗਾ ਤੇ ਰੰਗ ਰੁੰਗ ਵੀ ਦਿਖਾ ਦਿਓ, ਕਾਲਾ ਰੰਗ ਆ ਜਮੇ ਸ਼ਾਹ ਕਾਲੇ ਰੰਗ ਚ ਆ। ਲੇਵਾ ਲੂਵਾ ਹਜੇ ਹਫਤਾ ਕੱਢਦੀ ਆ, ਬਣਾਊਗੀ ਹੋਰ। ਤੇ ਬਾਕੀ ਥੋੜੀ ਜਿਹੀ ਧੱਕ ਨਾ ਲੇਵੇ ਦੀ ਅੰਦਰ ਨੂੰ ਵੀ ਹੈਗੀ ਆ, ਅਗਲੇ ਥਣ ਤੋਂ ਨਾ ਗਿੱਠ ਤੋਂ ਉੱਤੇ ਲੇਵਾ ਇਹਦਾ ਅੰਦਰ ਆ। ਕਮਾਲ ਆ ਬਾਈ। ਇਹ ਹੁਣ ਦਿਖਾ ਦੀ ਤਰਨ ਲਵੋ। ਹਾਂ, ਲੇਵਾ ਲੂਵਾ ਇੱਥੋਂ ਦਿਖਾ ਦੇ ਅਗਲੇ ਥਣ ਤੋਂ ਕਿੰਨਾ ਅੱਗੇ ਆ। ਤੇ ਬਾਕੀ ਨਾ ਮੈਨੂੰ ਇਹਦਾ ਸੁਭਾਅ ਵੀ ਸੱਜਣੋ ਇਹ ਠੰਡਾ ਲੱਗਦਾ ਹਨਾ, ਸੀਲ ਲੱਗਦੀ ਆ, ਸੁਭਾਅ ਦੀ ਠੰਡੀ ਆ ਜਮਾ, ਕੋਈ ਡਰਦੀ ਨਹੀਂ।
ਹਾਂ, ਜਮੀ ਠੰਡੀ ਹੈ। ਤੀਸਰਾ ਸੂਆ ਵੀਰੇ ਇਹਦਾ।
ਤੇ ਬਾਕੀ ਸੱਜਣੋ ਨਾ ਬਰੀਕੀਆਂ ਬਰੂਕੀਆਂ ਵੀ ਬਹੁਤ ਨੇ ਝੋਟੀ 'ਚ ਤੇ ਰੰਗ ਵੀ ਜਮੀ ਕਾਲਾ ਹਨਾ। ਇਹਦੇ ਕੈ ਰੁਪਏ ਲਵਾਂਗੇ ਸਰਦਾਰੇ ਆਪਾਂ ਫਿਰ? ਲਾ ਦੇ ਸੱਜਣੋ ਬਾਈ ਨਾ ਮੰਨ।
ਇਹਦਾ ਇੱਕ ਲੱਖ ਵੀਹ ਹਜ਼ਾਰ ਮੁੱਲ ਹੈ ਵੀਰੇ।
ਇਹ ਮੁੱਲ ਦਾ ਚਾਹੇ ਇੱਕ ਪੰਜਾਹ ਕਰਦੇ ਯਾਰ, ਮੁੱਲ ਦਾ ਕੀ ਲੱਗਦਾ, ਦੇਵਾਂਗੇ ਕਿੰਨੇ ਦੀ?
ਹੂੰ ਹਾਂ, ਇਹ ਪਚਾਨਵੇਂ ਹਜ਼ਾਰ ਦੀ ਝੋਟੀ ਦੇ।
ਪਚਾਨਵੇਂ ਦੀ। ਲੈ ਸੱਜਣੋ ਇਹ ਝੋਟੀ ਤੁਹਾਨੂੰ ਮਿਲੂਗੀ ਪਚਾਨਵੇਂ ਹਜ਼ਾਰ ਦੀ।
ਇਹ ਆਪਣੇ ਪੰਜਾਬ ਦੀ ਹੈ, ਲੈ ਅੱਗੇ ਗੱਲ ਬੱਲ ਰਹੇ ਨਹੀਂ ਪੈਂਦੀ।
ਇਹ ਹੈਗੀ ਆ ਲਹਿਰੇਗਾ ਅੱਗੇ ਏਰੀਏ ਦੀ, ਬੱਲਰਾ ਏਰੀਆ, ਉਹ ਵੀ ਹਰਿਆਣੇ ਦੇ ਨਾਲ ਹੀ, ਹਰਿਆਣੇ ਵਾਲਾ ਕੰਮ ਹੀ ਹੋ ਰਿਹਾ ਬੱਲਰੇ ਵੀ ਹੁਣ ਤਾਂ।
ਹਾਂ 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 ਵੀਰੇ, ਹਾਂ।
ਤੇ ਨੰਬਰ ਸਰਦਾਰ ਤੇਰਾ ਦੱਸ ਦੀ।
ਅਠਾਸੀ ਸੱਤ ਸੌ ਛੱਬੀ ਜ਼ੀਰੋ ਸੱਤ ਛਿਆਹਠ,
ਲੈ ਸੱਜਣੋ ਇਹਨਾਂ ਚ ਨਾ ਜਿਹੜੀ ਝੋਟੀ ਪਸੰਦ ਆਊਗੀ, ਪਿੰਡ ਪੁੰਡ ਵੀ ਦੱਸ ਦੇ ਐਡਰੈਸ।
ਪਿੰਡ ਚੱਠਾ ਨੇੜਾ, ਜ਼ਿਲ੍ਹਾ ਸੰਗਰੂਰ।
ਨੇੜੇ ਸੁਨਾਮ ਸ਼ਹਿਰ ਰਹਿਣਾ ਸੱਜਣੋ। ਘਰੇ ਵੀ ਹੁੰਦੇ ਨੇ ਸਰਦਾਰੇ ਜਾਨਵਰ?
ਹਾਂ, ਘਰੇ ਵੀ ਹੁੰਦੇ ਨੇ।
ਕਿੰਨੇ ਕੁ ਜਾਨਵਰ ਹੁੰਦੇ ਨੇ ਆਪਣੇ ਕੋਲ?
ਪੰਜ ਛੇ ਮੱਝਾਂ ਰੱਖਦੇ ਆ ਵੀਰੇ, ਬਸ ਆਹੀ ਅੱਸੀ ਪਚਾਸੀ ਤੋਂ ਲਾ ਕੇ ਡੇਢ ਲੱਖ ਤੱਕ,
ਕਿੰਨੇ ਤੋਂ ਕਿੰਨੇ ਕੁ ਰੇਟ ਵਾਲੀਆਂ? ਡੇਢ ਲੱਖ ਤੱਕ। ਦੁੱਧ ਮੈਂ ਦਸ ਬਾਰਾਂ ਤੋਂ ਲਾ ਕੇ ਸੋਲਾਂ ਸੋਲਾਂ।
ਸੋਲਾਂ ਸਤਾਰਾਂ ਤੱਕ।
ਲੈ ਸੱਜਣੋ ਬੰਦਾ ਸਾਊ ਆ ਤੇ ਆਪਣਾ ਮਿੱਤਰ ਵੀ ਆ, ਆਪਣਾ ਵਰਤ ਵਰਤਾਵਾ ਵੀ ਚੰਗਾ।
ਤੇ ਸੱਜਣੋ, ਇਹ ਬੰਦੇ ਦੀ ਆਪਾਂ ਗਾਰੰਟੀ ਲੈਣਾ ਵੀ ਇਹ ਬੰਦਾ ਸ਼ਿਕਾਇਤ ਦਾ ਮੌਕਾ ਨਹੀਂ ਦਿੰਦਾ। ਇਹ ਤੋਂ ਜਾਨਵਰ ਨਾ ਤੁਸੀਂ ਜਦੋਂ ਮਰਜ਼ੀ ਆ ਕੇ ਤਸੱਲੀ ਕਰਕੇ ਲੈ ਜਿਓ, ਪਰ ਸੱਜਣੋ ਨਾ ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ। ਦੋ ਟਾਈਮ, ਚਾਰ ਟਾਈਮ ਸੂਆ ਸਮਾਰਾ ਡੰਗਰ ਚੋ ਲਿਆ ਕਰੋ ਫਿਰ ਹਾਂ, ਮਾਂਗਰੋ ਨਾ ਤੁਸੀਂ ਲਾਂਭਾ ਦੇ ਦੇਣਾ, ਸਾਡੇ ਨਾਲ ਤਾਂ ਜੀ ਠੱਗੀ ਹੋ ਗਈ।
ਚਾਰ ਡੰਗ ਚੋ ਕੇ ਲੈ ਜਾ ਵੀਰੇ, ਹਾਂ ਕੋਈ ਬਾਤ।
ਉਹ ਠੱਗੀ 'ਚ ਆਪਣਾ ਹੱਥ ਆਪ ਹੁੰਦਾ ਠੱਗੀ ਕਰਾਉਣ 'ਚ, ਜਦੋਂ ਆਪਾਂ ਦੋ ਟਾਈਮ, ਚਾਰ ਟਾਈਮ ਝੋਟੀ ਚੋ ਕੇ ਨਹੀਂ ਲੈ ਕੇ ਜਾਂਦੇ। ਤੇ ਬਾਕੀ ਇਹਨਾਂ ਚੋਂ ਜਿਹੜੀ ਝੋਟੀ ਸੱਜਣੋਂ ਪਸੰਦ ਆਊ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਲਿਓ।